ਹੈਗਾ ਧਾਕੜ ਟਰੈਕਟਰ ਸਵਰਾਜ 963 5 ਸਟਾਰ।
ਹਾਂ ਬਈ।
ਝੋਟਾ ਹੀ ਹੈ ਇਹਦਾ।
ਇਹਦਾ ਝੋਟਾ ਹੀ ਆ।
ਤੇ ਇਹ ਮਾਡਲ ਕਿੰਨੇ ਆ ਵੀਰੇ?
ਇਹ ਮਾਡਲ ਆ ਬਈ 2022, ਇਹਦੇ 17 9 28 ਵਾਲੇ ਟਾਇਰ ਪਏ ਪਿਆ ਬਈ।
ਇਹਦੀ ਡਿਮਾਂਡ ਕਿੰਨੀ ਸੀ?
ਇਹਦੀ ਡਿਮਾਂਡ ਹੈਗੀ ਆ 7,90,000 ਰੁਪਿਆ ਬਈ।
ਬਈ 750 RX ਤੋਂ ਹੈਵੀ ਡਿਊਟੀ ਮਾਈਲੇਜ ਆ ਗਿਆ। ਕਿੰਨੇ ਮਾਡਲ ਹੈ ਜੀ ਇਹ?
ਇਹ 17 ਮਾਡਲ ਆ ਵੀਰੇ।
17 ਮਾਡਲ ਆ।
ਡੈਕ ਤੇ ਕਨੋਪੀ ਛਤਰੀ ਆ ਨਾਲ ਆ। 20 ਬਾਈ।
ਮਾਡਲ ਡਿਮਾਂਡ ਕਿੰਨੀ ਹੈ ਜੀ?
ਇਹ 4,98,000 ਰੁਪਿਆ ਡਿਮਾਂਡ ਆ ਬਈ।
ਠੀਕ ਹੈ ਜੀ। 5310। ਇਹ 16 ਮਾਡਲ, 3 ਸਪੀਡ ਹੈ ਨਾ ਬਾਈ?
ਇਹ ਆ ਬਈ 16 ਮਾਡਲ,
ਹਾਂਜੀ।
6,12,000 ਰੁਪਿਆ ਡਿਮਾਂਡ ਆ ਬਈ ਇਹਦੀ।
6 ਲੱਖ 12।
ਹੁੰਦੇ ਆ ਕਿਰਾਏ ਤੇ ਵੀ ਦਿੰਨੇ ਆ ਆਪਾਂ ਟਰੈਕਟਰ ਯਾਰ, ਠੀਕ ਆ।
ਠੀਕ ਹੈ ਜੀ।
ਨਗਦ ਖਰੀਦਣਾ ਨਗਦ ਵੀ, ਲੋਨ ਵੀ ਕਰਾ ਦਿੰਨੇ ਆਗੇ।
ਪੁਰਾਣਾ ਟਰੈਕਟਰ ਵੀ ਕੱਟ ਲਵਾਂਗੇ।
ਹਾਂ, ਸਿਬਲ ਸਹੀ ਚਾਹੀਦਾ, ਪੁਰਾਣਾ ਟਰੈਕਟਰ ਵੀ ਕੱਟ ਲੈਨੇ ਬਾਈ।
ਤੇ ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਹੈਗਾ ਆਪਣਾ 9501214601 ਬਾਈ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਬਰਨਾਲਾ ਟਰੈਕਟਰ ਮੰਡੀ ਤੇ। ਬਾਈ ਆਪਣੇ ਨਾਲ ਆ ਪਰਮ। ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ ਜੀ?
ਕਿਵੇਂ? ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਦੱਸੋ ਬਾਈ।
ਠੀਕ ਠਾਕ ਆ, ਵਧੀਆ। ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਜੀ?
ਆਪਣੇ ਕੋਲੇ ਹੁੰਦੇ ਆ ਬਾਈ 20 ਤੋਂ 22 ਟਰੈਕਟਰ ਅਵੇਲੇਬਲ ਹਰ ਟਾਈਮ।
ਠੀਕ ਹੈ ਜੀ।
ਹਾਂਜੀ,
ਤੇ ਲੋਨ ਵਗੈਰਾ ਹੋ ਟਰੈਕਟਰਾਂ ਤੇ ਜੀ?
ਹਾਂ ਹਾਂ ਬਾਈ, ਸਿਬਲ ਸਹੀ ਚਾਹੀਦਾ, ਲੋਨ ਵੀ ਕਰਾ ਦਾਂਗੇ ਬਾਈ।
ਤੇ ਪੁਰਾਣਾ ਟਰੈਕਟਰ ਕੱਟਿਆ ਜਾਊ ਜੀ?
ਪੁਰਾਣਾ ਟਰੈਕਟਰ ਵਿੱਚ ਵੀ ਕੱਟਿਆ ਜਾਊਗਾ ਬਾਈ।
ਠੀਕ ਹੈ ਜੀ।
ਹਾਂਜੀ,
ਸਟਾਰਟ ਕਰਦੇ ਹਾਂ ਜੀ ਸੋਨਾਲੀਕਾ DI 750 RX ਤੋਂ ਹੈਵੀ ਡਿਊਟੀ ਮਾਈਲੇਜ ਆ ਗਿਆ। ਕਿੰਨੇ ਮਾਡਲ ਹੈ ਜੀ ਇਹ?
ਇਹ 17 ਮਾਡਲ ਆ ਵੀਰੇ।
17 ਮਾਡਲ ਆ।
ਡੈਕ ਤੇ ਕਨੋਪੀ ਛਤਰੀ ਆ ਨਾਲ ਆ। 20 22 ਹਜ਼ਾਰ ਦਾ ਤਾਂ ਕੱਲਾ ਡੈਕ ਹੀ ਲੱਗਿਆ ਹੋਇਆ ਤੇ ਯਾਰ, ਜਿਹੜਾ ਕੁਛ ਹੈਗਾ ਐਂ ਮਿਲੂਗਾ ਇਹ।
ਨਾਲ ਹੀ ਮਿਲੂ ਜੀ? ਠੀਕ ਹੈ ਜੀ। ਸਾਰਾ ਕੁਝ ਤੁਹਾਨੂੰ ਐਂ ਮਿਲੂਗਾ। ਠੀਕ ਹੈ ਜੀ। ਮਾਡਲ ਕਿੰਨੇ ਆ ਬਈ ਇਹ?
ਹਾਂ, ਇਹ 17 ਮਾਡਲ ਆ ਬਾਈ।
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਇਹਦੇ ਬਈ ਪਿਛਲੇ ਹੈਗੇ ਆ 90 ਪੈਸੇ ਟਾਇਰ, ਮੂਹਰਲੇ ਵੀ 90 ਆ।
90 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂ, ਟੌਪ ਮਾਡਲ ਹੀ ਆ।
ਠੀਕ ਹੈ ਜੀ। ਟੌਪ ਮਾਡਲ ਆ।
ਤੂੰ ਇਹ 4,98,000 ਰੁਪਿਆ ਡਿਮਾਂਡ ਆ ਬਈ।
ਡਿਮਾਂਡ ਕਿੰਨੀ ਹੈ ਜੀ? ਠੀਕ ਹੈ ਜੀ।
ਹਾਂ ਬਈ,
4,98,000 ਰੁਪਇਆ ਡਿਮਾਂਡ ਆ ਟਰੈਕਟਰ ਦੀ।
ਸਾਰਾ ਸੀਲਡ ਟਰੈਕਟਰ ਹੈ, ਹੈੱਡ ਹੁੱਡ ਨੂੰ ਚਾਬੀ ਵੀ ਨਹੀਂ ਲੱਗੀ ਹੋਈ ਹਲੇ।
ਠੀਕ ਹੈ ਜੀ।
ਹਾਂ ਵੀਰੇ,
ਤੇ ਗਾਰੰਟੀ ਹੈ ਪੂਰੀ ਇੰਜਨ ਦੀ?
ਗਾਰੰਟੀ ਆ, ਇੰਜਨ ਗੇਅਰ ਦੀ ਗਾਰੰਟੀ ਆ, ਕੋਈ ਬਾਜ ਨਹੀਂ ਹੈਗੀ, ਕਿਤੋਂ ਲੀਕ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ,
ਅੱਗੇ ਆ ਗਿਆ ਬਾਈ ਜੀ ਮੈਸੀ 241 DI। ਇਹ ਕਿੰਨੇ ਮਾਡਲ ਹੈ ਜੀ?
ਇਹ ਬਈ 2013 ਮਾਡਲ ਆ ਬਈ।
13 ਮਾਡਲ ਆ।
ਟਾਇਰ ਹੈਗੇ ਆ ਇਹਦੇ 80 85 ਪੈਸੇ ਬਈ, ਚੌਕੜਾ ਹੀ।
ਠੀਕ ਹੈ ਜੀ। 80 85 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਨੰਬਰ ਪੰਜਾਬ ਆ ਜੀ?
ਪੰਜਾਬ ਨੰਬਰ ਟਰੈਕਟਰ ਆਪਣੇ ਕੋਲੇ ਸਾਰੀ ਪੰਜਾਬ ਨੰਬਰ ਆਉਂਦੇ ਆ ਬਈ।
ਠੀਕ ਆ ਜੀ। ਤੇ ਪਾਵਰ ਸਟੀਅਰਿੰਗ ਚ ਆ ਗਿਆ ਨਾ ਬਾਈ?
ਹਾਂ ਬਈ,
ਪਾਵਰ ਸਟੀਅਰਿੰਗ ਚ ਹੈ ਜੀ 241। ਕਿੰਨੇ ਮਾਡਲ ਹੈ ਜੀ ਇਹ?
ਇਹ 13 ਮਾਡਲ ਆ ਬਈ, 3,80,000 ਰੁਪਏ ਇਹਦੀ ਡਿਮਾਂਡ ਆ ਭਰਾ।
13 ਮਾਡਲ ਆ। ਠੀਕ ਆ ਜੀ।
ਹਾਂਜੀ,
3,80,000 ਡਿਮਾਂਡ ਆ। ਟਾਇਰ ਬਾਈ ਨਾਲ ਦੇ ਫਿਰ ਚੇਂਜ?
ਟਾਇਰ ਚੇਂਜ ਆ ਬਈ, ਦੁਬਾਰੇ ਦੇ ਆਉਣਗੇ, ਨਾਲ ਦੇ ਤਾਂ ਕਿੱਥੇ ਆਉਣੇ ਇੰਨਾ ਟਾਈਮ, ਮਾਡਲ ਨੀਵਾਂ ਆ ਗਿਆ ਨਾ।
ਠੀਕ ਆ ਜੀ। ਠੀਕ ਆ। ਮਾਡਲ ਡਾਊਨ ਆ ਥੋੜਾ। ਅੱਗੇ ਆ ਗਿਆ ਬਾਈ ਜੀ ਜੌਂਡੀਅਰ 5310। ਇਹ 16 ਮਾਡਲ, 3 ਸਪੀਡ ਆ ਨਾ ਬਾਈ?
ਇਹ ਆ ਬਈ 16 ਮਾਡਲ, 3 ਸਪੀਡ ਆ ਬਈ, ਜੌਂਡੀਅਰ 3 ਸਪੀਡ ਹੀ ਹੁੰਦਾ ਬਈ।
ਜੌਂਡੀਅਰ 3 ਸਪੀਡ 5310। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਹਾਂ ਬਈ, ਟਾਇਰ ਬਈ ਹੈਗੇ ਆ ਇਹਦੇ 85 ਪੈਸੇ ਟਾਇਰ,
85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਗੁੱਡੀਅਰ ਦੇ ਟਾਇਰ ਨੇ ਬਈ, ਪਿਛਲੇ ਸੀਟ ਦੇ ਟਾਇਰ ਨੇ, 16 9 28 ਦੇ ਟਾਇਰ ਨੇ, 16 ਮਾਡਲ ਆ ਬਈ, 6,12,000 ਰੁਪਿਆ ਡਿਮਾਂਡ ਆ ਬਈ ਇਹਦੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। 6,12,000 ਰੁਪਏ ਡਿਮਾਂਡ ਆ।
ਹਾਂਜੀ, 3 ਸਪੀਡ ਬਈ, ਪੰਜਾਬ ਨੰਬਰ ਟਰੈਕਟਰ ਸਾਰੀ ਪੰਜਾਬ ਨੰਬਰ ਹੋਣਗੇ ਬਈ।
3 ਸਪੀਡ ਆ, ਪੰਜਾਬ ਨੰਬਰ। ਠੀਕ ਹੈ ਜੀ।
ਅੱਗੇ ਆ ਗਿਆ ਧਾਕੜ ਟਰੈਕਟਰ ਸਵਰਾਜ 963 5 ਸਟਾਰ।
ਹਾਂ ਬਈ।
ਝੋਟਾ ਹੀ ਹੈ ਇਹਦਾ।
ਇਹਦਾ ਝੋਟਾ ਹੀ ਆ।
ਤੇ ਇਹ ਮਾਡਲ ਕਿੰਨੇ ਆ ਵੀਰੇ?
ਇਹ ਮਾਡਲ ਆ ਬਈ 2022, ਇਹਦੇ 17 9 28 ਵਾਲੇ ਟਾਇਰ ਪਏ ਪਏ ਆ ਬਈ।
17 ਵਾਲੇ ਟਾਇਰ ਆ ਬਈ, ਇਹ ਟਾਇਰ ਘੱਟ ਹੀ ਮਿਲਣਗੇ ਤੁਹਾਨੂੰ ਦੇਖਣ ਨੂੰ।
ਵੱਡੇ ਟਾਇਰਾਂ 'ਚ। ਲੱਖ ਰੁਪਏ ਦੇ ਤਾਂ ਇਕੱਲੇ ਟਾਇਰ ਹੀ ਚੜੇ ਪਏ ਆ ਤੇ ਚਾਰੇ।
ਠੀਕ ਹੈ ਜੀ।
ਇਹ ਲਾ ਲਓ ਤੁਸੀਂ।
ਫਰੰਟ ਵਾਲੇ BKT ਦੇ ਜਹਾਜੀ ਟਾਇਰ,
ਜਮਾ ਨਵਾਂ ਟਰੈਕਟਰ ਆ ਇਹ, ਤੁਸੀਂ ਦੇਖ ਹੀ ਸਕਦੇ ਹੋ, ਠੀਕ ਆ।
ਹਾਰ ਵੀ ਤੁਹਾਨੂੰ ਨਾਲ ਹੀ ਮਿਲ ਜੂਗਾ।
ਹਾਂ, ਤੇ ਇਹਦੀ ਆਪਣੀ ਡਿਮਾਂਡ ਹੈਗੀ ਆ 7,90,000 ਰੁਪਿਆ, 22 ਮਾਡਲ ਆ ਬਾਈ, ਕੋਰਾ ਟਰੈਕਟਰ ਆ, ਪੀਸ ਤੁਸੀਂ ਦੇਖ ਲਓ।
ਠੀਕ ਆ ਜੀ। ਮਾਡਲ ਠੀਕ ਆ ਜੀ। ਤੇ ਘੰਟੇ ਕਿੰਨੇ ਕੁ ਚੱਲਿਆ ਵੀਰੇ?
ਘੰਟੇ ਕੇ ਚੱਲਿਆ ਹੋਊਗਾ ਬਾਈ, 500 ਘੰਟਾ ਮਸਾਂ ਹੀ ਚੱਲਿਆ ਹੋਊ।
500 ਘੰਟੇ ਦੇ ਕਰੀਬ ਚੱਲਿਆ। ਸੀਲਡ ਟਰੈਕਟਰ ਜਮਾ।
ਸੀਲਡ, ਮੈਂ ਕਿਹਾ ਬਾਈ ਚਾਬੀ ਵੀ ਨਹੀਂ ਲੱਗੀ ਕਿਤੇ, ਤੂੰ ਆਹ ਦੇਖ ਸੋਚ ਦਾ ਮੂੰਹ ਦੀਂਦਾ ਯਾਰ ਹਲੇ ਤੱਕ।
ਠੀਕ ਹੈ ਜੀ। ਕਾਗਜ਼ ਵੀ ਹਜੇ ਬਈ ਜਮਾ ਉੱਤੇ ਚੜੇ ਪਏ ਆ ਸੀਟਾਂ ਸੂਟਾਂ ਤੇ।
ਉੱਤੇ ਚੜੇ ਪਏ ਆ। ਹਾਂ,
ਤੇ ਨੰਬਰ ਹੈਗਾ ਜੀ PB 65।
number Punjab ਦਾ ਹੀ ਆ ਬਾਈ, PB 65 ਨਹੀਂ ਹੈਗਾ ਨੰਬਰ, ਕਿਤੋਂ ਹੋਰ ਦਾ ਹੋਊਗਾ, ਮੈਂ ਅੰਮ੍ਰਿਤਸਰ ਸਾਈਡ ਦਾ ਨੰਬਰ ਆ ਬਾਈ।
ਅੱਛਾ, ਠੀਕ ਆ, ਠੀਕ ਆ ਜੀ। ਠੀਕ ਆ ਜੀ।
ਇਹ ਤਾਂ ਪਲੇਟ ਲੱਗੀ ਹੁੰਦੀ ਹੈ ਨਾ, ਏਜੰਸੀ ਵਾਲੇ ਹੀ ਪਲੇਟ ਦੇ ਦਿੰਦੇ ਆ, ਉਹ ਪਲੇਟ ਹੈ ਤਾਂ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਇਹਦੀ ਡਿਮਾਂਡ ਕਿੰਨੀ ਸੀ ਜੀ?
ਇਹਦੀ ਡਿਮਾਂਡ ਹੈਗੀ ਆ 7,90,000 ਰੁਪਿਆ ਬਾਈ।
7,90,000 ਰੁਪਏ ਡਿਮਾਂਡ ਆ।
ਲੱਖ ਰੁਪਏ ਦੇ ਤਾਂ ਫਿਰ ਬਾਈ ਟਾਇਰ ਹੀ ਨੇ ਨਾ ਇਹਦੇ।
ਠੀਕ ਹੈ ਜੀ।
ਹਾਂ ਜੀ।
ਅੱਗੇ ਜੀ
ਇਹ ਆ ਗਿਆ ਬਾਈ 855, 2013 model,
855 4 star reverse PTO double pump double distributor ਜੀ।
ਡਬਲ ਡਿਸਟ੍ਰੀਬਿਊਟਰ ਆ ਬਾਈ,
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਡਿਸਟ੍ਰੀਬਿਊਟਰ ਸਿੰਗਲ ਹੀ ਆ ਸ਼ਾਇਦ ਬਾਈ।
ਸਿੰਗਲ ਡਿਸਟ੍ਰੀਬਿਊਟਰ,
ਇਹਦੀ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ 85 ਕੁ ਪੈਸੇ ਟਾਇਰ ਨੇ ਬਾਈ ਚਾਰੇ ਇਹਦੇ।
power steering.
Power steering ਹੈਗਾ ਬਾਈ, ਖੁੱਲਦੇ ਹਿੱਸੇ ਵਾਲਾ ਬਾਈ, ਪੁਰਾਣੇ ਚੁੱਲ੍ਹੇ ਵਾਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹਦੀ ਡਿਮਾਂਡ ਕੀ ਕਰਦੇ ਆ ਜੀ?
ਇਹਦੀ 4,65,000 ਰੁਪਿਆ ਡਿਮਾਂਡ ਆ ਬਾਈ।
ਹਾਂ ਜੀ, ਠੀਕ ਹੈ ਜੀ।
ਹਾਂ ਬਾਈ,
4,65,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ ਹੁੰਦਾ ਨਾ ਬਾਈ।
ਹੋ ਜਾਊਗਾ ਬਾਈ 5-6 ਹਜ਼ਾਰ ਰੁਪਿਆ ਕੋਈ।
ਠੀਕ ਹੈ ਜੀ। ਅੱਗੇ ਜੀ ਸਵਰਾਜ ਆ ਗਿਆ ਬਾਈ 963 5 ਸਟਾਰ। ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ 20 ਮਾਡਲ ਆ।
20 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਇਹਦੇ ਹੈਗੇ ਆ ਬਈ 85 ਪੈਸੇ ਟਾਇਰ ਨੇ, ਮੂਹਰਲੇ ਨਵਿਆਂ ਵਰਗੇ ਪਏ ਨੇ ਬਾਈ, ਦੇਖ ਲੈ, 90 ਪੈਸੇ ਟਾਇਰ ਪਏ ਨੇ ਮੰਨ ਲਾ ਤੂੰ।
85 ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਫਰੰਟ ਵਾਲੇ ਨਵੇਂ ਟਾਇਰ। ਠੀਕ ਹੈ ਜੀ। ਟੌਪ ਮਾਡਲ ਟਰੈਕਟਰ ਆ,
ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਟਰੈਕਟਰ ਦੇਖ ਹੀ ਸਕਦੇ ਹੋ ਤੁਸੀਂ, ਜਮਾ ਨਵਾਂ ਹੀ ਪਿਆ ਹੈਗਾ ਬਾਈ, ਨਿਕਲ ਨੁਕਲ ਉਵੇਂ ਹੀ ਪਿਆ ਹੈਗਾ, ਠੀਕ ਆ।
ਡਬਲ ਪੰਪ ਆ। ਤੇ ਕਿੰਨੇ ਘੰਟੇ ਚੱਲਿਆ ਹੋਈ?
ਇਹ ਚੱਲਿਆ ਬਈ 1400 ਘੰਟਾ ਘਰ ਦੀ ਖੇਤੀ ਤੇ ਚੱਲਿਆ ਹੋਇਆ ਟਰੈਕਟਰ ਬਾਈ।
ਠੀਕ ਹੈ ਜੀ। ਪਹਿਲੇ ਨਾਂ ਵੀ?
ਦੂਜੇ ਨਾਮ ਆ ਬਾਈ, ਇਹ ਘਰ ਚ ਹੀ ਨਾ ਹੋਇਆ ਹੋਇਆ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਦੂਜੇ ਨਾਂ ਆ।
ਹਾਂ ਬਾਈ, 20 ਮਾਡਲ ਆ ਜੀ।
ਮਾਡਲ ਕਿੰਨਾ ਹੈ ਜੀ ਇਹ? 20 ਮਾਡਲ ਆ।
ਹਾਂ ਜੀ, ਇਹਦੀ 6,98,000 ਰੁਪਇਆ ਡਿਮਾਂਡ ਆ ਜੀ।
ਕੀ ਡਿਮਾਂਡ ਕਰਦੇ ਆ ਜੀ? 6,98,000 ਰੁਪਏ ਡਿਮਾਂਡ ਆ।
ਹਾਂ ਬਾਈ,
16 9 28 ਵਾਲੇ ਬਾਈਕ ਵਾਲੇ ਟਾਇਰ ਆ, ਫਰੰਟ ਵਾਲੇ ਹੈਗੇ ਆ ਨਵੇਂ ਤੇ ਕੰਡੀਸ਼ਨ ਦਾ ਪੂਰਾ ਚੰਗਾ ਟਰੈਕਟਰ।
ਟਾਇਰ ਨੇ ਹਾਂ ਬਾਈ ਇਹਦੇ। ਹਾਂ, ਨਾਲ ਦੀ ਨੇ ਟਾਇਰ, ਨਵੇਂ ਨਹੀਂ ਹੈਗੇ ਟਾਇਰ, ਨਾਲ ਦੀ ਨੇ ਵੀ ਪਏ ਨਵਿਆਂ ਵਰਗੇ ਨੇ।
ਠੀਕ ਆ ਜੀ। ਨਾਲ ਦੀ ਸਮਾਈ ਚੱਲਿਆ ਹੋਇਆ ਪੂਰਾ।
ਸੰਭਾਈ ਚ ਟਰੈਕਟਰ ਖੇਤੀ ਤੇ ਚੱਲਿਆ ਹੋਇਆ, ਨਵੇਂ ਟਾਇਰ ਨਹੀਂ ਹੈਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆਪਣਾ ਐਡਰੈਸ ਹੈਗਾ ਬਾਈ ਬਾਬਾ ਟਰੈਕਟਰ ਸੇਲ ਪਰਚੇਜ, ਹੰਡਿਆਇਆ ਸਟੈਂਡਰਡ ਚੌਂਕ, ਨੈਸ਼ਨਲ ਹੋਟਲ ਦੇ ਨਾਲ ਹੈਗਾ ਆਪਣਾ ਸ਼ੋਰੂਮ ਬਾਈ।
ਹਾਂਜੀ,
24 ਘੰਟੇ ਉੱਥੇ ਹੁੰਦੇ ਆ, 20 ਬਾਈ ਟਰੈਕਟਰ ਆਪਣੇ ਕੋਲੇ ਹੁੰਦੇ ਆ, ਕਿਰਾਏ ਤੇ ਵੀ ਦਿੰਨੇ ਆ ਆਪਾਂ ਟਰੈਕਟਰ ਯਾਰ, ਠੀਕ ਆ।
ਠੀਕ ਹੈ ਜੀ।
ਨਗਦ ਖਰੀਦਣਾ ਨਗਦ ਵੀ, ਲੋਨ ਵੀ ਕਰਾ ਦਿੰਨੇ ਆਗੇ।
ਪੁਰਾਣਾ ਟਰੈਕਟਰ ਵੀ ਕੱਟ ਲਓ।
ਹਾਂ, ਸਿਬਲ ਸਹੀ ਚਾਹੀਦਾ, ਪੁਰਾਣਾ ਟਰੈਕਟਰ ਵੀ ਕੱਟ ਲੈਨੇ ਬਾਈ।
ਤੇ ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਹੈਗਾ ਆਪਣਾ 9501214601 ਬਾਈ, 9501214601 ਬਾਈ।
ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।